ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Vasda Punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਜੁੜੇ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸੋ ਸਵਾਗਤ ਹੈ ਜੀ Vasda Punjab ਤੇ।
ਧੰਨਵਾਦ ਲਗਨ ਜੀ, ਮੇਰੇ ਵੱਲੋਂ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਜੋਗਿੰਦਰ ਜੀ, ਗੱਲਬਾਤ ਦੀ ਸ਼ੁਰੂਆਤ ਕਰੀਏ ਤਾਂ ਬਿਲਕੁਲ ਹੁਣੇ ਜਿਹੜੀ ਹੈ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ IMD ਵਿਭਾਗ ਦੇ ਵੱਲੋਂ ਕਿ ਵੀ ਆਉਣ ਵਾਲੇ ਦਿਨਾਂ 'ਚ ਜਿਹੜਾ ਬਹੁਤ ਜਿਹੜਾ ਭਾਰੀ ਮੀਂਹ ਉਹ ਪੰਜਾਬ ਭਰ ਦੇ ਵਿੱਚ ਹੈ ਔਰ ਕਾਫੀ ਅਲਰਟ ਵੀ ਜਾਰੀ ਹੋ ਰਿਹਾ ਹੈ।
ਲਗਨ ਜੀ, ਐਕਚੁਅਲੀ ਤਾਂ ਖੈਰ ਗਰਮੀ ਤੋਂ ਤਾਂ ਜਿਵੇਂ ਕਹਿ ਲਓ ਹੁਣ ਗਰਮੀ ਬਹੁਤ ਜ਼ਿਆਦਾ ਹੈ ਔਰ ਮੀਂਹ ਜਿਹੜੀ ਹੈ, ਅੱਗੇ ਤਾਂ ਇਹ ਖੁਸ਼ੀ ਵੀ ਹੁੰਦੀ ਸੀ ਵੀ ਮੀਂਹ ਆਉਂਦਾ ਗਰਮੀ 'ਚ ਤੇ ਰਾਹਤ ਲੈ ਕੇ ਆਊਗਾ। ਖੈਰ ਹੁਣ ਤਾਂ ਆਹ ਸਮਾਂ ਜਿਹੜਾ ਇੱਕ ਤਾਂ ਝੋਨੇ ਦੇ ਸੀਜ਼ਨ ਦਾ ਸਮਾਂ ਬਹੁਤ, ਕਿਉਂਕਿ ਮੰਡੀਆਂ 'ਚ ਪਿਆ ਝੋਨਾ। ਦੂਸਰਾ ਜਿਹੜਾ ਤੁਸੀਂ ਦੇਖੀ ਹੈ ਜਿਹੜੀ ਐਡੀ ਮਾਰ ਪਈ ਹੈ, ਹੜ੍ਹਾਂ ਦੀ ਮਾਰ, ਉਹ ਮੀਂਹ ਦੇ ਕਾਰਨ ਹੀ ਵੱਡੀ, ਮਤਲਬ ਜ਼ਿਆਦਾ ਮੀਂਹ, ਖਾਸ ਕਰ ਪਹਾੜੀ ਏਰੀਆ 'ਚ ਮੀਂਹ ਕਰਕੇ ਜਾਂ ਡੈਮਾਂ ਦੇ ਆਲੇ ਦੁਆਲੇ ਮੀਂਹ ਕਰਕੇ ਉਸ ਖੇਤਰ 'ਚ ਜਿਹੜੀ ਵੱਡੀ ਮਾਰ ਪੈ ਚੁੱਕੀ ਹੈ ਨਾ, ਹੁਣ ਜਦੋਂ ਮੀਂਹ ਦਾ ਨਾਂ ਵੀ ਆਉਂਦਾ ਤਾਂ ਲੋਕ ਡਰਦੇ ਨੇ।
ਵਾਕਈ ਹੁਣ ਡਰ ਜਿਹਾ ਲੱਗਣ ਲੱਗ ਜਾਂਦਾ ਵੀ ਮੀਂਹ ਪੈ ਰਿਹਾ, ਨੁਕਸਾਨ ਨਾ ਹੋ ਜਾਏ ਜ਼ਿਆਦਾ।
ਵੈਸੇ ਜਿਹੜੀ ਪੂਰੇ ਪੰਜਾਬ 'ਚ ਨਹੀਂ, ਖਾਸ ਕਰ ਤਿੰਨ ਜ਼ਿਲ੍ਹਿਆਂ 'ਚ ਅਲਰਟ ਹੋਇਆ, ਜਿੱਦਾਂ ਪਠਾਨਕੋਟ, ਗੁਰਦਾਸਪੁਰ ਤੇ ਹੁਸ਼ਿਆਰਪੁਰ 'ਚ। ਇਹਨਾਂ ਜ਼ਿਲ੍ਹਿਆਂ 'ਚ ਕਹਿੰਦੇ ਆ ਕਾਫੀ ਜ਼ਿਆਦਾ 110 ਮਿਲੀਮੀਟਰ ਹੈਗਾ ਜਿਹੜੀ ਮੌਸਮ ਵਿਭਾਗ ਨੇ ਦਿੱਤੀ ਹੈ ਜਾਣਕਾਰੀ, ਮੀਂਹ 6 ਤੇ 7 ਨੂੰ। ਤੇ ਇਹਦੇ ਨਾਲ ਹੀ ਜਿਹੜਾ ਹਿਮਾਚਲ 'ਚ ਜਾਂ ਜੰਮੂ 'ਚ ਵੀ ਕਾਫੀ ਮੀਂਹ ਦੀ ਹੈਗੀ ਹੈ ਜਿਹੜੀ ਚੇਤਾਵਨੀ ਹੈ ਮੌਸਮ ਵਿਭਾਗ ਦੀ। ਜਿੱਦਾਂ ਇਹ 'ਚ ਹੈਗਾ ਜੰਮੂ ਖੇਤਰ 'ਚ 120 ਮਿਲੀਮੀਟਰ ਕਿਹਾ ਤੇ ਉਹਦੇ ਨਾਲ ਹੀ ਹਿਮਾਚਲ ਪ੍ਰਦੇਸ਼ 'ਚ 160 ਤੋਂ 180 ਮਿਲੀਮੀਟਰ। ਔਰ ਮੌਸਮ ਵਿਭਾਗ ਦੇ ਖੈਰ ਅੰਕੜੇ ਪਿਛਲੇ ਸਮੇਂ 'ਚ ਤਾਂ ਫੇਲ ਵੀ ਹੋਏ ਨੇ ਔਰ ਇਹ ਤੇ ਸਰਕਾਰ ਵੀ ਤੁਸੀਂ ਦੇਖਿਆ ਕਿ ਪੰਜਾਬ ਵਾਲਿਆਂ ਨੇ ਕੇਂਦਰ ਨੂੰ ਕੋਸਿਆ ਬਈ ਜੀ ਇਹ ਗਲਤ ਜਾਣਕਾਰੀ ਦੇਤੀ ਮੌਸਮ ਵਿਭਾਗ ਨੇ, ਜਿਹੜਾ ਇੱਥੋਂ ਦਾ ਹੈ ਨਾ ਪੰਜਾਬ ਦਾ ਹੈਗਾ। ਸਰਕਾਰ ਨੇ ਖੈਰ ਇਹ ਤਾਂ ਮੁੱਦਾ ਹੁਣ ਵਿਧਾਨ ਸਭਾ 'ਚ ਵੀ ਉਠਾਤਾ, ਮੁੱਖ ਮੰਤਰੀ ਤੱਕ ਨੇ ਕਹਿ ਤਾ ਵੀ ਮੌਸਮ ਵਿਭਾਗ ਨੇ ਸਹੀ ਜਾਣਕਾਰੀ ਨਹੀਂ ਦਿੱਤੀ।
ਬਿਲਕੁਲ, ਉਹ ਤਾਂ ਮੰਤਰੀ ਬਰਿੰਦਰ ਗੋਇਲ ਨੇ ਵੀ ਸਿੱਧਾ ਕਿਹਾ ਸੀ ਵੀ IMD ਦੀਆਂ ਵੀ ਇੰਨਾ ਇੰਨਾ ਤਰੀਕਾਂ ਨੂੰ ਆਹ ਅੰਕੜਾ ਆਇਆ ਸੀਗਾ ਵੀ ਇੰਨੀ ਬਰਸਾਤ ਹੋਊਗੀ, ਇੰਨਾ ਮਿਲੀਮੀਟਰ ਪਾਣੀ ਇਕੱਠਾ ਹੋਊਗਾ। ਉਹ ਕਹਿੰਦੇ ਸਾਰਾ ਕੁਝ ਹੀ ਗਲਤ ਹੋਇਆ ਵਾ।
ਉਹ ਤਾਂ ਆਪਾਂ ਲਗਨ ਜੀ ਪਹਿਲਾਂ ਤੁਹਾਨੂੰ ਯਾਦ ਹੋਊ, ਆਪਾਂ ਇੱਕ ਦਿਨ ਇਹ ਤੇ ਚਰਚਾ ਵੀ ਕੀਤੀ ਸੀ ਜਦੋਂ ਇਹਨਾਂ ਨੇ ਸਰਕਾਰ ਨੇ ਉਹਨੂੰ ਡਾਇਰੈਕਟਰ ਨੂੰ ਲਿਖਿਆ ਨਾ ਮੌਸਮ ਵਿਭਾਗ ਦੇ ਨੂੰ, ਤੁਹਾਨੂੰ ਯਾਦ ਹੋਊਗਾ ਇੱਕ ਚਿੱਠੀ ਲਿਖੀ ਸੀ ਪਿਛਲੇ ਦਿਨਾਂ 'ਚ। ਉਦੋਂ ਆਪਾਂ ਚਰਚਾ ਵੀ ਕੀਤੀ ਸੀ ਵੀ ਤੁਹਾਡਾ ਉਹ ਮੈਚ ਨਹੀਂ ਕਰਦੇ ਪਏ ਗੇ ਜਿਹੜੇ ਅੰਕੜੇ ਨੇ।
ਜਿਹੜੇ ਅੰਕੜੇ ਸੀ ਉਹ ਕੁਛ ਕੁ ਸੀਗੇ ਤੇ ਜਿਹੜੀ ਬਰਸਾਤ ਸੀਗੀ ਉਹ ਸੈਂਕੜੇ ਮਿਲੀਲੀਟਰ, ਉਹ ਮਿਲੀਮੀਟਰ ਚ ਪਈ ਹੋਈ ਸੀ, ਹੈ ਨਾ। ਤੇ ਉਹਦਾ ਕਰਕੇ ਇਹ ਤਾਂ ਮੁੱਦਾ ਹੈਗਾ ਹੀ ਹੈ। ਖੈਰ ਜਿਹੜੀ ਹੈਗੀ ਆ ਚੇਤਾਵਨੀ ਨਾਲ ਜਾਂ ਜਦੋਂ ਇਹਨਾਂ ਦਿਨਾਂ 'ਚ ਹਾਲਾਤ, ਕਿਉਂਕਿ ਲੋਕਾਂ ਨੇ ਹੰਢਾਇਆ, ਤਾਜ਼ਾ ਹੰਢਾਇਆ, ਹਾਲ ਹੀ 'ਚ ਸਾਰਾ ਕੁਝ ਹੋਇਆ, ਤਾਂ ਲੋਕਾਂ ਨੂੰ ਕਹਿ ਲਓ ਇਹ ਡਰ ਜਿਹਾ ਤਾਂ ਇੱਕ ਸਹਿਮ ਲੱਗਦਾ। ਤੇ ਉਹਦੇ ਨਾਲ ਹੀ ਜੇ ਦੇਖ ਲਈਏ ਤਾਂ ਹੁਣ ਵੀ ਜੇ ਦੇਖੀਏ ਤਾਂ ਐਡਾ ਵੱਡਾ ਨੁਕਸਾਨ ਹੋ ਗਿਆ, ਐਡੇ ਹਾਲਾਤ ਵਿਗੜ ਗਏ, ਪੰਜਾਬ ਵਿਧਾਨ ਸਭਾ ਦਾ ਸੈਸ਼ਨ ਵੀ ਚੱਲ ਗਿਆ 2 ਦਿਨ, ਪਰ ਲੋਕਾਂ ਨੂੰ ਅਜੇ ਕੋਈ ਰਾਹਤ ਰੂਹਤ ਨਹੀਂ ਮਿਲੀਗੀ। ਦੋਵੇਂ ਸਰਕਾਰਾਂ, ਚਾਹੇ ਉਹ ਸਟੇਟ ਦੀ ਸਰਕਾਰ ਹੈ ਚਾਹੇ ਕੇਂਦਰ ਦੀ ਸਰਕਾਰ ਹੈ, ਪੀੜਤ ਲੋਕਾਂ ਦੇ ਨਾਂ ਤੇ ਸਿਰਫ ਰਾਜਨੀਤੀ ਕਰ ਰਹੇ ਆ, ਅਜੇ ਦਿੱਤਾ ਦੁੱਤਾ ਕਿਸੇ ਨੇ ਕੁਝ ਨਹੀਂ ਹੈਗਾ। ਹੁਣ ਮੁੱਖ ਮੰਤਰੀ ਉੱਥੋਂ ਵੀ ਤੁਸੀਂ ਦੇਖ ਲਿਆ ਕਿ ਭਾਵੇਂ ਅਮਿਤ ਸ਼ਾਹ ਨੂੰ ਵੀ ਮਿਲ ਕੇ ਆਇਆ, ਪਰ ਆ ਤਾਂ ਖਾਲੀ ਗਿਆ। ਔਰ ਹੁਣ ਤਾਂ ਸਰਕਾਰ ਨੇ ਸਿੱਧਾ ਹੀ ਕਹਿ ਤਾ ਵੀ ਸਾਡਾ ਜੀ 1200 ਕਰੋੜ ਜਿਹੜਾ ਉਹ ਮੁੱਦਾ ਹੈ ਵੀ ਉਹ ਤੁਹਾਡੇ ਕੋਲੇ ਪਿਆ, ਉਹ ਵਰਤ ਲਓ, ਹਨਾ। ਔਰ ਵੱਡੀ ਗੱਲ ਅੱਜ ਸਭ ਤੋਂ ਵੱਧ ਮੈਂ ਇਹੀ ਪੜ੍ਹ ਰਿਹਾ ਸੀ, ਸਾਰੇ ਮੀਡੀਆ 'ਚ ਇਹੀ ਚਰਚਾ ਹੋ ਰਹੀ ਹੈ ਵੀ ਉਹ ਦੋਨੇ ਧਿਰਾਂ, ਪੰਜਾਬ ਕੇਂਦਰ ਕਹਿ ਰਿਹਾ ਕਿ ਤੁਹਾਡੇ ਕੋਲੇ ਪਿਆ, ਜਿਹੜਾ ਵਿੱਤ ਕਮਿਸ਼ਨ ਦਾ ਦੌਰਾ ਸੀਗਾ ਜਦੋਂ ਪੰਜਾਬ ਸਰਕਾਰ ਉਦੋਂ ਮੰਨ ਰਹੀ ਹੈ ਸਾਡੇ ਕੋਲ ਪਿਆ ਇੰਨਾ ਇਹ ਜਿਹੜਾ ਫੰਡ ਹੈ, ਹਨਾ, ਕੇਂਦਰ ਵਾਲਾ ਹੁਣ ਇਹ ਕਹਿ ਰਿਹਾ ਸਾਡੇ ਕੋਲੇ ਹੈ ਨਹੀਂ।
ਜੀ।
ਤੁਸੀਂ ਦੇਖਿਆ ਕਿ ਵਿੱਤ ਮੰਤਰੀ ਚੀਮਾ ਸਾਹਿਬ ਨੇ ਕਿਹਾ ਵੀ ਹੈ ਵੀ ਸਾਡੇ ਕੋਲ ਤਾਂ ਜਿੰਨਾ ਕੁ ਆਇਆ ਸੀ ਅਸੀਂ ਉਹ ਖਰਚ ਚੁੱਕੇ ਹਾਂ। ਮਤਲਬ ਇਹ ਤੇ ਵੀ ਜਿਹੜੀ ਹੜ੍ਹਾਂ ਤੇ ਪੀੜਤ ਲੋਕ ਜ਼ਰੂਰ ਤਬਾਹ ਹੋ ਗਏ ਨੇ, ਇਹ ਉੱਤੇ ਵੀ ਰਾਜਨੀਤੀ ਹੋ ਰਹੀ ਹੈ। ਔਰ ਵੱਡੀ ਇੱਕ ਹੋਰ ਗੱਲ ਤੁਸੀਂ ਦੇਖੋਗੇ ਕਿ ਜਿਹੜੇ ਆਮ ਲੋਕ ਨੇ, ਪੰਜਾਬੀ ਨੇ, ਚਾਹੇ ਉਹ ਦੂਸਰੇ ਸਟੇਟਾਂ ਦੇ ਵੀ ਲੋਕ ਨੇ, ਪੰਜਾਬੀਆਂ ਦੇ ਨਾਲ ਲੱਗੇ ਆ, ਯੂਪੀ ਦੇ, ਆਪਣੇ ਰਾਜਸਥਾਨ ਤੋਂ ਵੀ ਆਏ ਆ ਲੋਕ, ਹਰਿਆਣੇ ਤੋਂ ਵੀ ਆਏ ਹੋਏ ਆ, ਵਿਦੇਸ਼ਾਂ 'ਚ ਬੈਠੇ ਵੀ ਪੰਜਾਬੀ ਆ ਜਾਂ ਸਿੱਖ ਹੈ, ਉਹ ਵੱਡੀ ਪੱਧਰ ਦੇ ਲੋਕਾਂ ਦੀ ਮਦਦ ਲਈ ਆਪਦੀ ਪੱਧਰ ਤੇ ਤਾਂ ਲੱਗੇ ਹੋਏ ਨੇ। ਤੁਸੀਂ ਦੇਖਿਆ ਕਿ ਖੇਤਾਂ ਨੂੰ ਵੀ ਪੱਧਰੇ ਕਰਨ ਲੱਗੇ ਹੋਏ ਆ, ਰੇਤਾ ਹਟਾਉਣ ਲੱਗੇ ਹੋਏ ਆ, ਲਗਾਤਾਰ ਲੋਕਾਂ ਦੀ ਮਦਦ ਹੋ ਰਹੀ ਹੈ, ਪਰ ਸਰਕਾਰਾਂ ਅਜੇ ਤੱਕ ਬਹਿਸਬਾਜ਼ੀ 'ਚ ਹੀ ਪਈਆਂ ਹੋਈਆਂ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲੱਗੀਆਂ ਹੋਈਆਂ। ਤੇ ਇਹਦਾ ਕਰਕੇ ਵੀ ਜਿਹੜੀ ਚਲੋ ਖੈਰ ਰੱਬ ਕਰੇ ਲੋਕਾਂ ਦਾ ਝੋਨਾ ਵੀ ਕਿਸਾਨਾਂ ਦਾ ਖੇਤਾਂ 'ਚ ਪਿਆ, ਉੱਥੇ ਪਿਆ, ਮੰਡੀਆਂ 'ਚ ਪਿਆ। ਸਰਕਾਰ ਨੇ ਵੀ ਬਹੁਤ ਜਿਹੜਾ ਖਰੀਦਿਆ ਹੁੰਦਾ ਉਹ ਲਿਫਟਿੰਗ ਹੋਣ ਵੱਲੋਂ ਵੀ ਅਜੇ ਤਾਂ ਮੰਡੀਆਂ 'ਚ ਹੀ ਹੁੰਦਾ, ਬੋਰੀਆਂ 'ਚ ਪਿਆ ਵੀ ਕਈ ਵਾਰੀ ਭਿੱਜ ਜਾਂਦਾ, ਉਹਦੇ ਨਾਲ ਨੁਕਸਾਨ ਹੋਰ ਵੱਧ ਜਾਂਦਾ। ਅਜੇ ਮੌਸਮ ਠੀਕ ਹੀ ਰਵੇ ਤਾਂ ਪਰਮਾਤਮਾ ਚਲੋ ਉਹਦੀ ਕਿਰਪਾ ਹੀ ਰਵੇ ਤਾਂ ਚੰਗੀ ਗੱਲ ਹੈ ਜੀ। ਜੀ
ਜੀ ਜੋਗਿੰਦਰ ਜੀ, ਇੱਕ ਹੋਰ ਬੜੀ ਅਹਿਮ ਗੱਲ ਹੈ, ਇਸ ਸਮੇਂ ਪੰਜਾਬੀ ਇੰਡਸਟਰੀ ਦੇ ਇੱਕ ਬੜੇ ਵੱਡੇ ਔਰ ਨਾਮੀ ਕਲਾਕਾਰ ਰਾਜਵੀਰ ਜਵੰਦਾ, ਆਪਾਂ ਸਾਰੇ ਜਾਣਦੇ ਹਾਂ, ਉਹ ਇਸ ਸਮੇਂ ਫੋਰਟਿਸ ਹਸਪਤਾਲ 'ਚ ਨੇ ਮੋਹਾਲੀ 'ਚ, ਤੇ ਸਥਿਤੀ ਉਹਨਾਂ ਦੀ ਬਹੁਤ ਕ੍ਰਿਟੀਕਲ ਹੈ।
ਉਹ ਹਾਦਸਾ ਕਿਵੇਂ ਵਾਪਰਿਆ? ਜੋ ਜਾਣਕਾਰੀ ਮਿਲੀ ਹੈ ਕਿ ਵੀ ਅਵਾਰਾ ਪਸ਼ੂ ਸੀਗੇ ਸਾਹਮਣੇ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ, ਵੀ ਗੱਡੀ ਰੁਕਦੀ ਹੈ, ਫਿਰ ਪਿੱਛੇ ਉਹਨਾਂ ਦਾ ਬਾਈਕ ਹੁੰਦਾ ਹੈ ਔਰ ਜਿਸ ਕਾਰਨ ਉਹ ਹਾਦਸਾ ਜਿਹੜਾ ਵਾਪਰਦਾ। ਪਰ ਮੁੱਖ ਕਾਰਨ ਜਿਹੜਾ ਦੱਸਿਆ ਕਿ ਅਵਾਰਾ ਪਸ਼ੂ ਬਣੇ ਨੇ। ਔਰ ਇਹ ਵੱਡੀ ਜਿਹੜੀ ਹੈ ਵੀ ਤਰਾਸਦੀ ਕਿ ਸਮਾਜ ਦੇ ਵਿੱਚ ਵੀ ਇੰਨੇ ਹਾਦਸੇ ਹੁੰਦੇ ਨੇ ਅਵਾਰਾ ਪਸ਼ੂਆਂ ਦੇ ਕਾਰਨ, ਔਰ ਹਾਲੇ ਤੱਕ ਸਰਕਾਰਾਂ ਵੀ ਸੁੱਤੀਆਂ ਪਈਆਂ ਨੇ। ਕੋਈ ਇਸ ਤੇ ਕੋਈ ਕਾਰਵਾਈ ਜਾਂ ਕੋਈ ਅਲੱਗ ਤੋਂ ਉਹਨਾਂ ਵਾਸਤੇ ਸ਼ੈਲਟਰ ਕਿਉਂ ਨਹੀਂ ਬਣੇ? ਇੰਨੇ ਸਾਲ ਇੰਨੀਆਂ ਜਾਨਾਂ ਚਲੀ ਗਈਆਂ ਨੇ, ਕੌਣ ਜ਼ਿੰਮੇਵਾਰ ਹੈ?
ਦੇਖੋ ਲਗਨ, ਇਹ ਨਾ ਜਦੋਂ ਕੋਈ ਵੱਡੀ ਘਟਨਾ ਹੁੰਦੀ ਆ ਉਦੋਂ ਇਹ ਮੁੱਦਾ ਉੱਠਦਾ। ਵੈਸੇ ਤਾਂ ਦੇਖੀਏ ਤਾਂ ਤੁਸੀਂ ਹਰੇਕ ਸਾਲ ਦੇ ਜੇ ਅੰਕੜੇ ਕੱਢ ਕੇ ਦੇਖੋ ਤਾਂ ਜਿੰਨੇ ਹਾਈਵੇ ਨੇ, ਮਤਲਬ ਹਰ ਰੋਜ਼, ਮਤਲਬ ਰਾਤਾਂ ਨੂੰ ਛੱਡੋ, ਹੁਣ ਤਾਂ ਦਿਨ ਸਮੇਂ ਹਾਲਾਤ ਇਦਾਂ ਦੇ ਹੋ ਗਏ ਆ ਵੀ ਬਹੁਤ ਜ਼ਿਆਦਾ ਹਾਦਸੇ ਵਾਪਰਦੇ ਆ। ਔਰ ਇਹਦੇ ਪਿੱਛੇ ਵੱਡਾ ਕਾਰਨ ਇਹ ਹੈ ਲਗਨ, ਜਦੋਂ ਮਤਲਬ ਇਹ ਮੁੱਦਾ ਧਾਰਮਿਕ ਮੁੱਦਾ ਵੀ ਬਣ ਜਾਂਦਾ ਹੈ ਨਾ। ਹਾਲਾਂਕਿ ਇਹ ਜਿਹੜੀਆਂ ਜਿਨ੍ਹਾਂ ਨੂੰ ਆਪਾਂ ਬਲੈਤਨ ਗਊਆਂ ਕਹਿੰਦੇ ਆ, ਉਹ ਕਹਿੰਦੇ ਧਾਰਮਿਕ ਮੁੱਦੇ 'ਚ ਨਹੀਂ ਆਉਂਦੀਆਂ ਇਸ ਚੱਕਰ 'ਚ, ਪਰ ਉਹ ਰਾਤ ਨੂੰ ਵੀ ਸਮੱਸਿਆ ਇਹੀ ਆਉਂਦੀ ਹੈ। ਤੁਸੀਂ ਦੇਖੋ ਕਾਲੀ ਰਾਤ 'ਚ, ਹਨੇਰੀ ਰਾਤ 'ਚ ਜਦੋਂ ਕਾਲੀ ਗਾਂ ਖੜ ਜਾਂਦੀ ਹੈ ਸੜਕ ਤੇ ਆ ਕੇ, ਬਹੁਤੇ ਜਿੱਥੇ ਖਾਸ ਕਰ ਮੰਡੀਆਂ ਨੇ ਨਾ, ਪਸ਼ੂ ਮੰਡੀਆਂ ਨੇ, ਜਿਵੇਂ ਜਗਰਾਉਂ ਮੰਡੀ ਲਾ ਲਓ ਤੁਸੀਂ, ਹੁਣ ਆਪਾਂ ਲੁਧਿਆਣੇ ਤੋਂ ਜਦੋਂ ਜਾਂਦੇ ਆ ਜਾਂ ਉਹ ਉੱਥੇ ਸੈਂਕੜੇ ਹੀ ਗਊਆਂ ਜਿਹੜੀਆਂ ਲੋਕ ਛੱਡ ਛੁੱਟ ਜਾਂਦੇ ਆ ਹਨਾ, ਜਦੋਂ ਖਾਸ ਕਰ ਜਿਹੜੇ ਵੱਡੀ ਡੇਅਰੀ ਫਾਰਮਾਂ ਵਾਲੇ ਵੀ ਆ।
ਸਰ, ਉਹੀ ਤਾਂ ਗੱਲ ਹੈ ਵੀ ਉਹ ਧਾਰਮਿਕ ਮੁੱਦੇ ਤੋਂ ਪਹਿਲਾਂ ਤਾਂ ਮੇਰੇ ਹਿਸਾਬ ਨਾਲ ਜਿਹੜੇ ਡੇਅਰੀ ਵਾਲੇ ਛੱਡ ਕੇ ਜਾਂਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਤਾਂ ਨੋਟ ਹੋਵੇ ਹਰ ਇੱਕ ਪਸ਼ੂ ਦਾ ਇੱਕ ਬਣੇ ਵੀ ਆਹ ਪਸ਼ੂ ਤੁਹਾਡੇ ਕੋਲ ਆ, ਬਾਅਦ ਚ ਉਹ ਛੱਡ ਕੇ ਜਾਂਦੇ ਨੇ।
ਨਹੀਂ, ਐਕਚੁਅਲੀ ਲਗਨ ਉਹ ਡੈਰੀ ਵਾਲੇ ਤਾਂ ਇਹ ਗੱਲ ਕਲੀਅਰ ਕਰ ਚੁੱਕੇ ਆ ਜਿਹੜੇ ਕਿਉਂਕਿ ਮੈਂ ਉਹਨਾਂ ਨੇ ਕਾਫੀ ਪੀਡੀਐਫ ਜਿਵੇਂ ਸੰਸਥਾ ਜਥੇਬੰਦੀ ਆ, ਉਹ ਕਹਿੰਦੇ ਅਸੀਂ ਨਹੀਂ ਛੱਡਦੇ ਮਤਲਬ ਇਹ ਗਊਆਂ, ਮਤਲਬ ਇਹ ਹੈ ਤਾਂ ਵੈਸੇ ਹੀ ਅਵਾਰਾ ਗਊਆਂ ਜਿਹੜੀਆਂ ਬਹੁਤੀਆਂ ਨੇ। ਇੱਥੋਂ ਤੱਕ ਵੀ ਹੈਗਾ ਲਗਨ, ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਨਾ, ਜਿਹੜੀਆਂ ਗਊਸ਼ਾਲਾ ਵਾਲੇ ਵੀ ਹੈਗੇ ਆ, ਹਾਲਾਂਕਿ ਉਹ ਹਰ ਵਾਰ ਸ਼ਹਿਰਾਂ ਚੋਂ ਫੰਡ ਇਕੱਠਾ ਕਰਦੇ ਆ, ਸਰਕਾਰ ਵੱਲੋਂ ਵੀ ਗਊ ਸੈਸ ਲੱਗਿਆ ਹੋਇਆ ਬਿੱਲਾਂ ਤੇ ਵੀ, ਉਹ ਵੀ ਕਿਸੇ ਨਾ ਕਿਸੇ ਰੂਪ 'ਚ ਗ੍ਰਾਂਟਾਂ ਵੀ ਆਉਂਦੀਆਂ ਹਨਾ, ਪਰ ਉਹ ਵੀ ਉਹੀ ਗਊਆਂ ਗਊਸ਼ਾਲਾ 'ਚ ਰੱਖਦੇ ਜਿਹੜੀਆਂ ਦੁੱਧ ਦਿੰਦੀਆਂ ਨੇ। ਜਦੋਂ ਦੁੱਧ ਦੇਣੋਂ ਹਟ ਜਾਂਦੀਆਂ ਤਾਂ ਉਹ ਵੀ ਡੰਡਾ ਮਾਰ ਕੇ ਬਾਹਰ ਕੱਢ ਦਿੰਦੇ ਆ। ਤੇ ਇਹ ਜਿਹੜੇ ਝੁੰਡ ਨੇ ਗਊਆਂ ਦੇ, ਇਹ ਤਾਂ ਜੀ ਮਤਲਬ ਤੁਰਦੀ ਫਿਰਦੀ ਮੌਤ ਹੀ ਆ ਸੜਕਾਂ ਤੇ। ਔਰ ਹੁਣ ਜੇ ਇਸ ਪਾਸੇ ਲੋਕ, ਕਿਉਂਕਿ ਉਹ ਚਲੋ ਵੱਡਾ ਗਾਇਕ ਹੈ, ਉਹ ਬੜਾ ਵੱਡਾ ਮੁੱਦਾ ਉੱਠਿਆ ਹੋਇਆ, ਹਾਲਾਂਕਿ ਉਹਦੀ ਹਾਲਤ ਤਾਂ ਨਾਜ਼ੁਕ ਹੀ ਹੈ, ਜਿਹੜੀ ਅੱਜ ਦੇ ਵੀ ਲੇਟੈਸਟ ਆਈ ਹੈ ਰਿਪੋਰਟ, ਆਪਣੀ ਬੁਲੇਟਿਨ ਆਇਆ ਉਹਨਾਂ ਦਾ ਹਸਪੀਟਲ ਵਾਲਿਆਂ ਦਾ, ਉਹ 'ਚ ਉਹਦੀ ਸਥਿਤੀ ਅਜੇ ਨਾਜ਼ੁਕ ਹੀ ਹੈ ਜਵੰਦੇ ਦੀ ਹੈ ਨਾ। ਭਾਵੇਂ ਚਲੋ ਸਾਡੇ ਤੋਂ ਪਿੰਡਾਂ ਦੇ ਨਾਲ ਦਾ ਉਹ ਬੜਾ ਲੋਕਾਂ 'ਚ ਹਰਮਨ ਪਿਆਰਾ ਤੇ ਲੋਕ ਅਰਦਾਸਾਂ ਵੀ ਕਰ ਰਹੇ ਆ ਖੈਰ, ਤੇ ਚਲੋ ਹਨਾ ਆਪਣੇ ਜਿੱਦਾਂ ਮੈਰਿਡ ਆ, ਛੋਟੀ ਬੱਚੀ ਦੀ ਬੜੀ ਉਹ ਮੈਂ ਅੱਜ ਫੋਟੋ ਦੇਖ ਰਿਹਾ ਸੀ, ਬੜੀ ਉਹ ਛੋਟੀ ਆ ਜੇ ਉਹਦੀ ਬੇਟੀ ਵੀ, ਔਰ ਅਰਦਾਸਾਂ ਕਰ ਰਿਹਾ ਵੀ ਉਹਦੀ ਬੱਚਤ ਹੋਵੇ ਹਨਾ। ਤੇ ਪਰ ਇਹਦੇ ਲਈ ਜਿਹੜਾ ਵੱਡਾ ਮੁੱਦਾ ਉੱਠਿਆ ਹੈਗਾ, ਪਰ ਇਹ ਤੇ ਲੋਕ ਜੇ ਪੋਲੀਟੀਕਲ ਪਾਰਟੀਆਂ ਜਾਂ ਜਿਹੜੇ ਸੁਹਿਰਦ ਲੋਕ ਨੇ ਜੇ ਤੇ ਹੁਣ ਜੁਟਣ ਜਾਂ ਯਤਨ ਕਰਨ ਤਾਂ ਇਹਦਾ ਕੋਈ ਹੱਲ ਹੋ ਜੇ ਤਾਂ ਚੰਗੀ ਗੱਲ ਹੈ ਜੀ। ਹਾਲਾਂਕਿ ਇਸ ਬਹੁਤ ਥਾਵਾਂ ਤੇ ਗਊਸ਼ਾਲਾ ਬਣਾਉਣ ਲਈ ਸਰਕਾਰ ਵੱਲੋਂ ਜ਼ਮੀਨ ਵੀ ਅਲਾਟ ਕੀਤੀ ਹੋਈ ਹੈ, ਜਾਂ ਇਹਦਾ ਪੱਕਾ ਕੋਈ ਹੱਲ ਹੋਣਾ ਤਾਂ ਚਾਹੀਦਾ ਅਵਾਰਾ ਗਊਆਂ ਦਾ। ਇਹ ਤਾਂ ਬਹੁਤ ਵੱਡਾ ਇੱਕ ਕਹਿ ਲਓ ਪੰਜਾਬ ਹਨਾ, ਬਹੁਤ ਵੱਡੇ ਹਾਦਸਿਆਂ ਦਾ ਕਾਰਨ ਬਣਦੀ। ਇਕੱਲੇ ਪੰਜਾਬ 'ਚ ਹੀ ਨਹੀਂ, ਬਾਹਰਲੀਆਂ ਸਟੇਟਾਂ 'ਚ ਵੀ ਤੁਸੀਂ ਚਲੇ ਜਾਓ, ਹੋਰ ਵੀ ਹਾਲਾਤ ਹੈਗੇ ਆ, ਹਰੇਕ ਥਾਂ ਹੀ ਆ। ਨਾਲ ਦੀਆਂ ਸਟੇਟਾਂ 'ਚ ਵੀ ਆਪਾਂ ਚਲੇ ਜਾਈਏ, ਹੁਣ ਇਹ ਵੀ ਹਾਦਸਾ ਹਿਮਾਚਲ 'ਚ ਹੀ ਹੋਇਆ ਨਾ। ਜੀ ਜੀ, ਇਹਦਾ ਹੱਲ ਜ਼ਰੂਰੀ ਹੈ।
ਬਿਲਕੁਲ ਠੀਕ ਜੋਗਿੰਦਰ ਜੀ, ਵਾਕਈ ਪ੍ਰਸ਼ਾਸਨ ਨੂੰ ਵੀ ਹੁਣ ਕਹੀ ਜਾਂਦੇ ਨੇ ਵੀ ਹਾਈ ਟਾਈਮ ਹੈ ਵੀ ਹੁਣ ਤਾਂ ਵੀ ਅੱਤ ਹੋ ਗਈ ਹੈ, ਪ੍ਰਸ਼ਾਸਨ ਨੂੰ ਵਾਕਈ ਜਿਹੜੀ ਇਸ ਤੇ ਕੁਝ ਨਾ ਕੁਝ ਐਕਸ਼ਨ ਲੈਣਾ ਚਾਹੀਦਾ ਹੈ, ਚਾਹੇ ਜੋ ਵੀ ਇਹਦੇ ਪਿੱਛੇ ਹੈ ਉਹਨਾਂ ਤੇ ਕੋਈ ਕਾਰਵਾਈ ਹੋਵੇ ਜਾਂ ਜੋ ਵੀ ਮਤਲਬ ਜਿਹਦੀ ਅਣਗਹਿਲੀ ਹੈ ਉਸ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕੁਝ ਜੋਗਿੰਦਰ ਜੀ, ਸਿਆਸੀ ਮੁੱਦਿਆਂ ਤੇ ਵੀ ਗੱਲਬਾਤ ਕਰਦੇ ਆਪਾਂ ਵੀ ਹੁਣ ਆਪਾਂ ਨੂੰ ਪਤਾ ਹੈ ਵੀ ਤਰਨ ਤਾਰਨ ਵਾਲੀ ਸੀਟ ਖਾਲੀ ਆ, ਜ਼ਿਮਨੀ ਚੋਣ ਆਉਣ ਵਾਲੀ ਹੈ ਔਰ ਸਰਕਾਰ ਵੀ ਕਹਿੰਦੇ ਹੁਣ ਜਿਹੜੇ ਕਹਿੰਦੇ ਵੀ ਤਰਨ ਤਾਰਨ ਵੱਲ ਨੂੰ ਹੁਣ ਜਾਣੀ ਸ਼ੁਰੂ ਹੋ ਗਈ। ਅੱਜ ਸੀਐਮ ਮਾਨ ਦਾ ਦੌਰਾ ਹੈ ਤਰਨ ਤਾਰਨ ਦੇ ਵਿੱਚ, ਵੀ ਪੇਂਡੂ ਜਿਹੜੇ ਲਿੰਕ ਸੜਕਾਂ ਨੇ ਉੱਥੋਂ ਜਿਹੜੀ ਸ਼ੁਰੂਆਤ ਜਿਹੜੀ ਆ ਉਸਾਰੀ ਦੀ ਉੱਥੋਂ ਕਰਨ ਲੱਗੇ ਆ।
19,000 ਕਿਲੋਮੀਟਰ ਹੈ ਕਿ 1900 ਹੈ ਜੀ? ਮੈਂ ਦੇਖਦਾ ਪਿਆ ਸੀ ਸ਼ਾਇਦ 19,000 ਕਿਲੋਮੀਟਰ।
19,000 ਦਾ ਹੀ ਜ਼ਿਕਰ ਹੋਇਆ।
ਹਾਂ ਹਾਂ।
ਜੀ।
ਔਰ ਤੁਸੀਂ ਦੇਖਿਓ ਵੀ ਇਹ ਵੀ ਪਤਾ ਲੱਗਿਆ ਵੀ ਸਰਕਾਰ ਨੇ, ਦੇਖੋ ਹਾਲਾਂਕਿ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ 'ਚ ਨੁਕਸਾਨ ਹੋਇਆ ਜਿਹੜਾ ਉਹ ਹੈ ਮੀਂਹ ਜਾਂ ਹੜ੍ਹਾਂ ਕਾਰਨ, ਸਰਕਾਰ ਨੇ ਬਹੁਤਾ ਜਿਹੜਾ ਧਿਆਨ ਆ ਉਸ ਜ਼ਿਲ੍ਹੇ 'ਚ ਕਹਿ ਲਓ ਜਾਂ ਉਸ ਹਲਕੇ 'ਚ ਹੀ ਦਿੱਤਾ ਹੋਇਆ। ਹਾਲਾਂਕਿ ਪੰਜਾਬ ਹੀ ਸਾਰਾ ਪੰਜਾਬ ਨੂੰ ਹੀ ਲੋੜ ਹੈ, ਪੰਜਾਬ ਹੀ ਪੀੜਤ ਹੈ ਹੜ੍ਹਾਂ ਤੋਂ ਪੂਰਾ, ਪਰ ਉਸ ਇੱਕ ਜ਼ਿਲ੍ਹੇ 'ਚ ਧਿਆਨ ਦੇ ਦੇਣਾ, ਹਲਕੇ 'ਚ ਧਿਆਨ ਦੇ ਦੇਣਾ, ਮਤਲਬ ਸਿਰਫ ਉਹ ਤਾਂ ਫਿਰ ਵੋਟ ਪ੍ਰਾਪਤੀ ਹੈ ਨਾ। ਔਰ ਸਰਕਾਰ, ਖੈਰ ਮੁੱਖ ਮੰਤਰੀ ਹੁਣ ਤਾਂ ਜਾ ਰਹੇ ਆ, ਆਉਣ ਵਾਲੇ ਦਿਨਾਂ 'ਚ ਤਾਂ ਇਹ ਸਾਰੀ ਸਰਕਾਰ ਦੇ ਮੰਤਰੀ ਸੰਤਰੀ ਸਭ ਨੇ ਉੱਥੇ ਡੇਰੇ ਲਾ ਲੈਣੇ ਆਉਣ ਵਾਲੇ ਦਿਨਾਂ 'ਚ ਤਾਂ, ਜਦੋਂ ਇਲੈਕਸ਼ਨ ਹੋ ਜਾਣੀ ਹੈ, ਕਿਉਂਕਿ ਪਹਿਲਾਂ ਹੀ ਡਿਊਟੀਆਂ ਲੱਗ ਜਾਂਦੀਆਂ ਹੁੰਦੀਆਂ। ਖੈਰ ਇਹ ਜਿਮਨੀ ਚੋਣ ਜਿਹੜੀ ਹੈ ਨਾ, ਕਿਉਂਕਿ ਇਹਦੀ ਅਹਿਮੀਅਤ ਤਾਂ ਵੀ ਹੈ ਕਿਉਂਕਿ ਅੱਗੇ 27 ਵਾਲੀ ਇਲੈਕਸ਼ਨ ਆਉਣੀ ਹੈ। ਭਾਵੇਂ ਉਹ ਚਲੋ 27 ਵਾਲੀਆਂ ਇਲੈਕਸ਼ਨਾਂ ਵੀ 7 ਸਟੇਟਾਂ 'ਚ ਨੇ, ਔਰ ਉਹਦੇ ਲਈ ਕਈ ਤਰ੍ਹਾਂ ਦੀਆਂ ਜਿਹੜੀ ਕਿਸ ਤਰ੍ਹਾਂ ਦੇ ਗਠਬੰਧਨ ਹੋ ਰਹੇ ਆ, ਕਿਹੜੀ ਧਿਰ, ਇੱਥੋਂ ਤੱਕ ਵੀ ਆਈ ਹੈ ਗੱਲ ਵੀ ਭਾਜਪਾ ਤੇ ਆਮ ਆਦਮੀ ਪਾਰਟੀ ਰਲ ਕੇ ਲੜਨਗੇ, ਇਹ ਵੀ ਚਰਚਾਵਾਂ ਚੱਲ ਰਹੀਆਂ ਮੀਡੀਆ ਦੇ ਇੱਕ ਹਿੱਸੇ ਦੇ ਪੰਜਾਬ 'ਚ। ਤੇ ਖੈਰ ਇਹ ਲੱਗਦਾ ਤਾਂ ਨਹੀਂਗਾ ਇੱਦਾਂ ਹੋਵੇ, ਪਰ ਦੇਖੋ ਚਰਚਾਵਾਂ ਤਾਂ ਕਈ ਤਰ੍ਹਾਂ ਦੀਆਂ ਚੱਲਣੀਆਂ ਨਾ ਇਲੈਕਸ਼ਨਾਂ ਤੋਂ ਪਹਿਲਾਂ। ਜਿਹੜੀ ਤੁਸੀਂ ਗੱਲ ਕੀਤੀ ਹੈ, ਸਰਕਾਰ ਨੇ ਵਾਕਈ ਉੱਥੇ ਧਿਆਨ ਦੇ ਦਿੱਤਾ, ਕਹਿੰਦੇ ਪਿੰਡਾਂ 'ਚ ਵੀ ਜਿਹੜੀ ਉਸ ਹਲਕੇ ਦੇ ਪਿੰਡ ਨੇ ਉਹਨਾਂ ਪਿੰਡਾਂ 'ਚ ਵੀ ਗ੍ਰਾਂਟਾਂ ਵੰਡੀਆਂ ਜਾ ਰਹੀਆਂ ਪੰਚਾਇਤਾਂ ਨੂੰ ਵਿਕਾਸ ਲਈ ਜਾਂ ਹੋਰ ਲਈ। ਭਾਵੇਂ ਚਲੋ ਖੈਰ ਉੱਥੇ ਦੇਣ ਧਿਆਨ ਜ਼ਰੂਰੀ ਹੁੰਦਾ, ਚਲੋ ਹਲਕੇ ਦਾ ਵਿਕਾਸ ਹੋ ਜਾਂਦਾ ਜਿੱਥੇ ਜਿਮਨੀ ਚੋਣ ਹੁੰਦੀ ਹੈ, ਇਹ ਤਾਂ ਹੈਗਾ, ਪਰ ਦੂਸਰੇ ਹਲਕੇ ਵੀ ਜਿਹੜੇ ਹੈਗੇ ਨੇ ਉਹਨਾਂ 'ਚ ਵੀ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਔਰ ਜੇ ਗੱਲ ਇਹਦੀ ਕਰ ਲਈਏ ਲਗਨ ਨਾਲ ਹੀ ਵੀ ਜਿਹੜੀ ਹੈਗੀ ਆ ਖਾਸ ਕਰ ਜਿਹੜੀ ਸਭ ਦੀਆਂ ਨਜ਼ਰਾਂ ਇਸ ਪਾਸੇ ਆ ਵੀ ਜਿਹੜਾ ਨਵਾਂ ਅਕਾਲੀ ਦਲ ਹੈ ਜਾਂ ਨਵੀਂ ਪੰਥਕ ਧਿਰ ਹੈ ਜਾਂ ਨਵੀਂ ਪੰਥਕ ਧਿਰ ਦੀ, ਕਿਉਂਕਿ ਜੋੜ ਵੀ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਉਹ ਤੇ ਬਣਿਆ ਅਗਵਾਈ ਹੇਠ, ਤੇ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ, ਉਹਨਾਂ ਦਾ ਆਪਸੀ ਮਤਲਬ ਚਰਚਾਵਾਂ ਨੇ ਵੀ ਜਿਹੜੀ ਆਪਸੀ ਉਹਨਾਂ ਦੀ ਗੱਠ ਜੋੜ ਹੈ ਜਾਂ ਕਹਿ ਲਓ ਜਾਂ ਆਪਸੀ ਸਾਂਝ ਹੈ ਜਾਂ ਇੱਕਮਿਕਤਾ, ਉਹ ਨੇੜੇ ਹੀ ਹੈ, ਕਿਉਂਕਿ ਬੀਬੀ ਸਤਵੰਤ ਕੌਰ ਵੱਲੋਂ ਜਿਹੜੇ ਪੰਥਕ ਕੌਂਸਲ ਦੇ ਚੇਅਰਮੈਨ ਨੇ, ਚੇਅਰਪਰਸਨ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਸੀ। ਤੁਸੀਂ ਸੁਣਿਆ ਹੋਊ ਕਿ ਅਕਾਲੀ ਧੜਿਆਂ ਨੂੰ ਏਕਤਾ ਦੀ ਅਪੀਲ ਕੀਤੀ ਗਈ ਸੀ, ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਦੇ ਪਿਤਾ ਜੀ ਵੱਲੋਂ ਉਹਦਾ ਹੁੰਗਾਰਾ ਭਰਿਆ ਗਿਆ ਜਾਂ ਉਹਦਾ ਸਵਾਗਤ ਕੀਤਾ ਗਿਆ। ਮੈਂ ਮਨਪ੍ਰੀਤ ਇਆਲੀ ਨਾਲ ਵੀ ਗੱਲ ਕਰ ਰਿਹਾ ਸੀ, ਉਹਨਾਂ ਨੇ ਵੀ ਕਿਹਾ ਵੀ ਜਿਹੜੀ ਆਪਸੀ ਅਸੀਂ ਤਾਂ ਸਾਰੇ ਹੀ ਜਿੰਨੇ ਵੀ ਹੋਰ ਧੜੇ ਵੀ ਆ ਵੀ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਸਾਰੇ ਇੱਕ ਮੰਚ ਤੋਂ ਇੱਕ ਮੁੱਠ ਹੋ ਜਾਈਏ, ਇਹ ਚੀਜ਼ ਪੰਥਕ ਭਲਾਈ ਹੈ ਜਾਂ ਪੰਜਾਬ ਦੀ ਭਲਾਈ ਹੈ ਖੇਤਰੀ ਪਾਰਟੀ ਦੇ ਉਭਾਰ ਲਈ। ਉਹ ਕਹਿੰਦੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ। ਤੇ ਖੈਰ ਸਾਰਿਆਂ ਨੇ ਤੇ ਕੀ ਮੰਨਣਾ, ਮੈਨੂੰ ਲੱਗਦਾ ਨਹੀਂ ਬਹੁਤਾ। ਤੇ ਉਹਦੇ ਨਾਲ ਹੀ ਉਹ ਮੈਨੂੰ ਇਹ ਵੀ ਪਤਾ ਲੱਗਿਆ ਲਗਨ ਜੀ, ਹਾਲਾਂਕਿ ਕਹਿੰਦੇ ਸੀ ਵੀ ਬੀਬੀ ਖਾਲੜਾ ਜੀ ਉਹਨਾਂ ਨੂੰ ਵੀ ਉਹ ਮਨਾਉਣ ਲਈ ਜਿਹੜੀਆਂ ਧਿਰਾਂ ਨੇ, ਇਹ ਪੰਥਕ ਧਿਰਾਂ ਨੇ ਯਤਨ ਕਰ ਰਹੀਆਂ ਵੀ ਉਹਨਾਂ ਨੂੰ ਉਸ ਹਲਕੇ ਜਿਹੜਾ ਚੋਣ ਮੈਦਾਨ 'ਚ ਉਤਾਰਿਆ ਜਾ ਸਕੇ। ਤੇ ਆਉਣ ਵਾਲੇ ਦਿਨਾਂ 'ਚ ਤਾਂ ਸਾਰੇ ਪੰਜਾਬ ਨੇ ਉੱਥੇ ਜਾ ਬੈਠਣਾ ਜੀ, ਸਾਰੀਆਂ ਧਿਰਾਂ ਨੇ, ਕਾਂਗਰਸ, ਅਕਾਲੀ ਦਲ, ਭਾਜਪਾ, ਸਭ ਹਨਾ, ਉੱਥੇ ਪੂਰੇ ਪੰਜਾਬ ਦੇ ਕਹਿ ਲਓ ਪੂਰੇ ਦੁਨੀਆ 'ਚ ਬੈਠੇ ਪੰਜਾਬੀਆਂ ਦੀਆਂ ਨਜ਼ਰਾਂ ਇੱਕ ਵਾਰੀ ਫੇਰ ਟਿਕਣਗੀਆਂ ਉੱਥੇ ਤਰਨ ਤਾਰਨ। ਜੀ ਜੀ।
ਬਿਲਕੁਲ ਜੋਗਿੰਦਰ ਜੀ, ਤੁਸੀਂ ਜੁੜੇ ਔਰ ਤੁਸੀਂ ਬੜੇ ਹੀ ਵਿਸਥਾਰਪੂਰਵਕ ਜਾਣਕਾਰੀ ਜਿਹੜੇ ਵੱਖ-ਵੱਖ ਵਿਸ਼ੇ ਦਿੱਤੀ ਹੈ। ਜੁੜਨ ਲਈ ਬਹੁਤ-ਬਹੁਤ ਧੰਨਵਾਦ। ਕੱਲ੍ਹ ਦੁਬਾਰਾ ਆਪਾਂ ਫੇਰ ਜੁੜਾਂਗੇ ਔਰ ਪੰਜਾਬ ਨਾਲ ਸੰਬੰਧਿਤ ਕਿਸੇ ਅਹਿਮ ਵਿਸ਼ੇ ਤੇ ਗੱਲਬਾਤ ਕਰਾਂਗੇ। ਜੁੜਨ ਲਈ ਬਹੁਤ-ਬਹੁਤ ਧੰਨਵਾਦ ਜੀ।
ਧੰਨਵਾਦ ਲਗਨ ਜੀ।
ਬਿਲਕੁਲ, ਸਾਰੇ ਦਰਸ਼ਕਾਂ ਦਾ ਵੀ ਜੁੜਨ ਲਈ ਬਹੁਤ-ਬਹੁਤ ਧੰਨਵਾਦ। ਕੱਲ੍ਹ ਦੁਬਾਰਾ ਆਪਾਂ ਕਿਸੇ ਅਹਿਮ ਵਿਸ਼ੇ ਤੇ ਚਰਚਾ ਲੈ ਕੇ ਆਵਾਂਗੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ Vasda Punjab.